ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਸ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आएगा।
ਵੇ ਮੈਂ ਹੱਥਾਂ ਵਿੱਚ ਪਾ ਲਿਆ, ਮੇਰੇ ਸਰਦਾਰਾ ਤੈਨੂੰ ਲੇਖਾਂ 'ਚ ਲਿਖਾ ਲਿਆ।
ਮੈਨੂੰ ਤਾਂ ਸਰਦਾਰ ਵੀ ਸਰਦਾਰ ਨਹੀਂ ਲੱਗਦਾ। ਸਾਡੇ ਦੇਸ਼ 'ਚ ਨਮੂਨਿਆਂ ਦੀ ਕੋਈ ਕਮੀ ਨਹੀਂ। ਫੈਮਿਲੀ ਦੇ ਲੋਕ ਇਹਨਾਂ ਦੇ ਛਿੱਤਰ ਕਿਉਂ ਨਹੀਂ ਮਾਰਦੇ?
ਮਹਿੰਦੀ ਬੇ ਬੋਲੀ ਜਾਵੇ, ਭੇਤ ਸਾਰੇ ਖੋਲੀ ਜਾਵੇ, ਮਹਿੰਦੀ ਬੇ ਬੋਲੀ ਜਾਵੇ,
ਨਹੀਂ ਨਹੀਂ, ਸਰਦਾਰ ਤਾਂ ਨਹੀਂ ਲੱਗਦਾ ਮੈਨੂੰ, ਦੂਜੀ ਸਰਦਾਰਨੀ ਲੱਗਦੀ ਆ। ਮੈਨੂੰ ਅੱਖਾਂ ਚੈੱਕ ਕਰਾਉਣ ਦੀ ਲੋੜ ਆ ਬਾਈ, ਥੋੜਾ ਜਿਹਾ ਭਾਬੀ ਲੱਗਦਾ।
ਬੇ ਬੋਲੀ ਜਾਵੇ, ਭੇਤ ਸਾਰੇ ਖੋਲੀ ਜਾਵੇ, ਕਿੰਨਾ ਤੂੰ ਕਰੇ ਮੈਨੂੰ ਮੋਹ।
ਇਹ ਤਾਂ ਸਰਦਾਰਨੀ ਆ ਜੱਟਾ। ਨਾ ਦਾੜੀ ਨਾ ਮੁੱਛ, ਮੇਰਾ ਧੀਆਂ ਵਰਗਾ ਪੁੱਤ।
ਦੱਸ ਕਿਵੇਂ ਸਾਡੇ ਨਾਲ ਲਾਉਣੀ ਆ ਪ੍ਰੀਤ ਨੀ, ਫੇਸਬੁੱਕ ਤੇ
ਤੁਸੀਂ ਦੀਦੀ ਸਾਨੂੰ ਡਰਾਉਂਦੇ ਹੀ ਰਹਿੰਦੇ ਜੇ ਵੇ। ਦੋ ਮਿੰਟ ਲਈ ਮੈਨੂੰ ਲੱਗਿਆ ਮੇਰਾ ਸਾਲਾ ਫੋਨ ਹੈਂਗ ਹੋ ਗਿਆ। ਸਾਨੂੰ ਟੇਢੀ ਟੇਢੀ ਤੱਕਦੀ ਤੂੰ।
ਪ੍ਰੀਤ ਨੀ, ਫੇਸਬੁੱਕ ਤੇ ਨਾ ਹੀ ਜਾ ਕਰਨੀ ਆ ਟਵੀਟ ਨੀ।
ਮੈਂ ਤਾਂ ਡਰਦੇ ਨੇ ਵੀਡੀਓ ਨਹੀਂ ਦੇਖੀ, ਸ਼ਾਇਦ ਫੋਟੋ ਖਿੱਚਣੀ ਸੀ, ਰੀਲ ਬਣ ਗਈ। ਬੀਬਾ ਡੇਲਿਆਂ ਨੂੰ ਕੜਿੱਲ ਪੈ ਜਾਣੀ ਆ।
ਦੋ ਨੰਬਰ ਮੈਂ ਦੇਵਾਂ ਤੇਰੇ ਐਪਲ ਵਾਲੇ ਫੋਨ ਨੂੰ, ਦੋ ਨੰਬਰ ਮੈਂ ਦੇਵਾਂ ਤੇਰੇ।
ਚੱਲੀਏ ਭਰਾ, ਲੱਗਦਾ ਗੁੱਸੇ ਆ। ਸਾਨੂੰ ਟੇਡਾ ਟੇਡਾ ਦੇਖਦੀ ਤੂੰ।
ਨੇਰੀਆਂ ਲਿਆ ਤੂੰ ਬਿੱਲੋ ਨੇਰੀਆਂ, ਨੇਰੀਆਂ ਲਿਆ ਤੂੰ ਬਿੱਲੋ ਨੇਰੀਆਂ।
ਬਾਈ ਥੋੜੀਆਂ ਥੋੜੀਆਂ ਕੰਧਾਂ ਸਾਈਡ ਤੇ ਕਰ ਲਵੋ। ਏ ਆਈ ਨਾਲ ਫਸਾਈ ਆ ਲੱਗਦਾ। ਫਸਾਉਣ ਵਾਲੇ ਦੀ ਸੁੰਡ ਛਿੱਲੋ ਇੱਕ ਵਾਰ।
ਨੇਰੀਆਂ ਲਿਆ ਤੂੰ ਬਿੱਲੋ ਨੇਰੀਆਂ, ਨੇਰੀਆਂ ਲਿਆ ਤੂੰ ਬਿੱਲੋ ਨੇਰੀਆਂ।
ਘਰੇ ਫੋਨ ਕਰਕੇ ਕਹਿ ਦੋ ਕਸੂਤੇ ਕੰਮ ਵਿੱਚ ਫਸਿਆ, ਆਉਣ ਵਾਲਾ ਟਾਈਮ ਲੱਗੂ। ਸ਼ੀਸ਼ਾ ਤੋੜ ਕੇ ਅੱਗੋਂ ਅੰਦਰ ਜਾ ਕੇ ਰੇਸ ਦੱਬ ਕੇ ਬਾਹਰ ਆ ਜਾਣਾ ਇਹਨੇ ਆਪੇ। ਸਨਰੂਫ ਤੋਂ ਆ ਜਾ ਭਰਾ ਬਾਹਰ।
ਆਂਟੀ ਇੱਕ ਮਿੰਟ ਰੁਕ ਜਾਓ।
ਆਂਟੀ ਹੋਣੀ ਰੁਕ ਗਏ ਪਰ ਤੂੰ ਨਾ ਰੁਕਿਆ। ਤੂੰ ਨਾ ਰੁਕੀ, ਆਂਟੀ ਤਾਂ ਰੁਕ ਗਈ। ਜੀਓ ਮੋਦੀ।
ਆਹ ਕੀ ਕੀਤਾ ਸਾਲਿਆ? ਇੱਧਰ ਆ ਆ ਮਾਮਾ ਰੈਗੂਲੇਟਰ ਤੇ ਪੱਖਾ ਆ ਆ ਕੀ ਕੀਤਾ ਈ? ਬਲਬ।
ਅੰਨੇ ਹੋ ਜਾਂਦੇ ਆ ਖਾ ਕੇ। ਬਾਈ ਨੇ ਬਰਾਈਟਨੈਸ ਵਾਲਾ ਆਪਸ਼ਨ ਵੀ ਰੱਖ ਦਿੱਤਾ।
ਬਲਬ ਆ ਰੈਗੂਲੇਟਰ ਤੇ ਬਲਬ ਕਰਦਾ ਈ। ਮੈਂ ਕੀਤਾ? ਤੇਰੇ ਹੀ ਕੰਮ ਆ ਹੋਰ ਕਿੰਨੇ।
ਮਾਲ ਨਹਿਰ ਵਾਲਾ ਖਾਦਾ ਲੱਗਦਾ ਇਹਨੇ। ਯੂਟਿਊਬ ਵਾਲਾ ਮਿਸਤਰੀ।
ਪੁੱਤ ਆ ਜਾ, ਉਡੀਕਦੀ ਆ ਮੈਂ ਤਾਂ। ਜਿਉਣਾ ਮੋੜੀ ਬਣ ਚੱਲਾ ਸੀ ਇਹ ਤਾਂ। ਮਾਂ ਨੇ ਖਿੱਚ ਲਿਆ ਸੀ ਆਪਣੇ ਵੱਲ, ਬਹੁਤ ਛੇਤੀ ਕਿਰਪਾ ਹੋ ਗਈ। ਦੇਖੀ ਬਾਈ, ਸੀਰੀਅਸ ਹੀ ਲੈ ਗਿਆ ਗੱਲ ਨੂੰ ਤੂੰ ਤਾਂ। ਬਣ ਗਈ ਸੀ ਤੇਰੀ ਵੀ ਸਮਾਧੀ।
ਡਰੈਸ ਪਾ ਲਈ ਆ, ਤੁਹਾਡੇ ਸਾਹਮਣੇ ਪੇਸ਼ ਹੈ। ਮੈਂ ਵੀ ਨਾਲ ਅਣਖ ਦੇ ਰਹਿਣਾ ਮਾੜੇ।
ਬੜਾ ਅੱਛਾ ਹੈ ਕਪੜਾ। ਸੈਨਾਪਤੀ ਨਾਚ ਕੇ ਦਿਖਾਓ।
ਬੋਲ ਕਦੇ ਨਾ ਸਹਿਣਾ, ਛਾਤੀ ਤਾਣ ਕੇ ਉੱਠਦਾ ਬਹਿਣਾ ਡਰਾਂ।
ਨਾ ਹੁਣ ਨੀ ਪੰਜਾਬ ਵਿੱਚ ਅਣਖਾਂ ਰਹੀਆਂ। ਕੁੜਿਆ, ਤੇਰੇ 'ਚ ਹੌਸਲੇ ਨੇ ਪੁੱਤਰ ਓਏ। ਮੰਦੀ ਦਾ ਹਾਲ ਲੱਗਦਾ ਮੈਨੂੰ ਤਾਂ।
ਬਦਮਾਸ਼ ਸਾਡੇ ਤੋਂ ਵੱਡਾ ਕੋਈ ਨਹੀਂ ਤੇ ਸ਼ਰੀਫ ਅਸੀਂ ਨਹੀਂ ਕਿਸੇ ਨੂੰ ਮੰਨਦੇ। ਮੈਂ ਕਿਹਦਾ ਵੈਰ
ਤੇਰਾ ਨਹੀਂ ਕਸੂਰ, ਮੈਨੂੰ ਇੰਸਟਾ ਡਿਲੀਟ ਕਰਨਾ ਪੈਣਾ ਵਾ। ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਜੇ। ਜ਼ਾਲਮਾ, ਨਾ ਤਕਰਾਇਆ ਕਰ ਤੂੰ ਇੰਨੀ।
ਮੈਂ ਕਿਹਦਾ ਵੈਰ ਪੂਣਾ ਛੱਡਿਆ, ਬੱਚਾ ਬੱਚਾ ਬਦਮਾਸ਼ ਹੋ ਗਿਆ।
ਵੀਰੇ, ਗਲਤ ਜਿਹਾ ਕੋਈ ਲੱਗੀ ਜਾਂਦਾ ਮੈਨੂੰ ਤਾਂ ਤੂੰ। ਇਹਨੇ ਛਾਤੀ 'ਚ ਲੱਤਾਂ ਖਾਣੀਆਂ ਫੇਰ ਹਟਣਾ ਵਾ। ਮਿੱਠਾ ਬਦਮਾਸ਼।
ਨੀ ਹਰੀ ਲਾਹੀ ਆ ਤਾਂ ਰੱਖੀ ਹੁਣ ਜੇਰਾ ਸੋਹਣੀਏ, ਦਿਨਾਂ ਨੂੰ ਖਵਾ ਦੂ ਮੁੰਡਾ ਗੇੜਾ ਸੋਹਣੀਏ।
ਪਤੰਦਰ ਜਨਤਾ ਨੂੰ ਚੱਕਰਾਂ 'ਚ ਪਾਈ ਫਿਰਦਾ, ਅੱਧਾ ਕਿਲੋ ਦਰਜਨ ਕਿਲੋ। ਅਰਜਨ ਨਾ ਨਾ ਕੇਲਿਆਂ ਦੀ ਦਰਜਨ।
रुको जरा।
ਨੀ ਹਰੀ ਲਾਹੀ ਆ ਤਾਂ ਰੱਖੀ ਹੁਣ ਜੇਰਾ ਸੋਹਣੀਏ, ਦਿਨਾਂ ਨੂੰ ਖਵਾ ਦੂ ਮੁੰਡਾ ਗੇੜਾ ਸੋਹਣੀਏ।
ਖੜੇ ਪੈਰ ਸੱਦਣ ਵਾਲਾ ਅਰਜਨ ਢਿੱਲੋ। ਦਸ ਮਿੰਟ ਵਿੱਚ ਤਿਆਰ ਹੋਣ ਵਾਲਾ ਅਰਜਨ। ਅਰਜਨ ਫਰੋਮ ਮੀਸ਼ੋ।
ਕਹਿੰਦੀ ਤੇਰਾ ਰੰਗ ਕਾਲਾ, ਦੇਖੀ ਪੁੱਤ ਹੁਣ ਤੈਨੂੰ ਗੋਰਾ ਹੋ ਕੇ ਦਿਖਾਉਂਦਾ।
ਗੱਲ ਤਾਂ ਬਣ ਗਈ ਬਾਈ, ਪਰ ਛਾਤੀ ਪਿੱਟਣ ਵਾਲੀ ਕੀ ਗੱਲ ਹੋਈ ਸੀ? ਤੂੰ ਤਾਂ ਭਰਾ ਗੁੱਸਾ ਹੀ ਕਰ ਗਿਆ। ਬਾਈ ਤਾਂ ਜੋਗਿੰਦਰ ਨਿਕਲ ਗਿਆ ਇਹ ਤਾਂ।
ਕਹਿੰਦੀ ਤੇਰਾ ਰੰਗ ਕਾਲਾ, ਦੇਖੀ ਪੁੱਤ ਹੁਣ ਤੈਨੂੰ ਗੋਰਾ ਹੋ ਕੇ ਦਿਖਾਉਂਦਾ।
ਸੱਚੀ ਦੱਸੀ, ਮੁੱਕਾ ਜ਼ੋਰ ਦੀ ਵੱਜਿਆ ਸੀ ਨਾ, ਬਾਅਦ ਚ ਚਸਿਆ ਸੀ ਤੂੰ? ਬਾਈ, ਵਾਲ ਪੱਟੀ ਤੋਂ ਬਾਅਦ ਪ੍ਰਾਈਮਰ ਜ਼ਰੂਰੀ ਆ। ਦਿਲ ਨਾਲ ਪਿੱਛੋਂ ਕੱਢ ਲਈ ਭਰਾਵਾ, ਰੰਗ ਵਾਲੀ ਦਾ ਗੱਲ ਠੀਕ ਆ।
ਬਰੂਦੀ ਅੱਖਾਂ ਚੋਬਰ ਰਕਾਨੇ, ਅੱਖ ਸੁਰਮੇ ਨਾਲ ਲੱਤੀ, ਸਾਡੇ ਵੱਲ ਨਾ ਕਰੀ ਕੋਈ।
ਲਓ ਜੀ, ਰੀਲ ਬਣਾਉਣ ਤੋਂ ਪਹਿਲਾਂ ਤੇਲ ਵੀ ਚੋ ਦਿੱਤਾ। ਮੀਂਹ ਆ ਗਿਆ ਕੁੱਤੇ ਵਾਲਾ। ਲੈ ਮੂੰਹ ਦਿੱਤਾ ਤੇਰੀ ਗੇਮ ਤੇ।
ਅੱਖ ਸੁਰਮੇ ਨਾਲ ਲੱਤੀ, ਸਾਡੇ ਵੱਲ ਨਾ ਕਰੀ ਕੋਈ ਸੀਨ ਲਫੜਾ ਪਰੇ।
ਕਹਿੰਦਾ ਕੈਮਰਾ ਸਾਫ਼ ਕਰ ਦਿੰਨਾ, ਰੀਲ ਘੈਂਟ ਬਣੂ। ਵੀਡੀਓ ਤੋਂ ਪਹਿਲਾਂ ਸ਼ਗਨ ਵੀ ਨਾਲ ਹੀ ਪਾ ਦਿੱਤਾ ਤੇਲ ਦਾ। ਹੁਣ ਬਣੀ ਪੂਰੀ ਰੀਲ।
ਸਕੂਲ ਤੋਂ ਕੁੱਟ ਪੈ ਜਾਣੀ ਆ, ਜਾ ਚੱਲ ਜਾ। ਮੈਨੂੰ ਤਾਂ ਹਜੇ ਤੱਕ ਸੈਲਫੀ ਲਈ ਫੋਨ ਨਹੀਂ ਫੜਨਾ ਆਇਆ। ਪਹਾੜੇ ਕਿੰਨੇ ਤੱਕ ਆਉਂਦੇ ਆ ਪੁੱਤ, ਦੱਸ।
ਟਲ ਜਾ ਟਲ ਜਾ, ਸੁਣ ਨਾ ਲਵੀ ਤੂੰ ਕਿੰਨੂੰ ਵੇਖ ਕੇ ਗੱਡੀ ਦੇ ਸ਼ੀਸ਼ੇ ਖੋਲੇ ਨੀ।
ਇਹਦੀ ਉਮਰ 'ਚ ਮੈਂ ਬੰਟੇ ਖੇਡਦਾ ਹੁੰਦਾ ਸੀ। ਜਾ ਪੁੱਤ, ਪਹਿਲਾਂ ਪੇਪਰ ਦੀ ਤਿਆਰੀ ਕਰ, ਫਿਰ ਰੀਲਾਂ ਬਣਾ ਲਈ ਤੂੰ। ਜਾ ਭਾਜਾ ਭਾਜਾ ਸਕੂਲੇ। ਹੈ ਮਰ ਜਾਣੀ ਜੀ, ਕਿੰਨੀ ਤਿੱਖੀ ਆ। ਬਲਕਾਰ ਅਣਖੀਲਾ ਨਾ ਨਾ ਪੰਜਾਬ ਸ਼ਿੰਗਾਰ ਅਣਖੀਲਾ। ਦੱਸੋ ਬਾਈ, ਕਿਹੜਾ ਐਕਟਰ ਲੱਗਦਾ ਵਾ? ਅਣਖੀਲਾ ਨਾ ਨਾ ਬਾਗੜ ਬਿੱਲਾ। ਕਹਿੰਦਾ ਇੱਧਰ ਦੇਖ, ਬੱਕਰਾ ਐਨਕ ਲਾਈ ਪਿਆ ਮੈਂ। ਭਰਾਵਾ, ਕਿਸਮਤ ਸਾਡੀ ਮਾੜੀ ਆ। ਹੁੱਜ ਦੇਖ ਕਿਵੇਂ ਮਾਰਦਾ ਪਤੰਦਰ, ਕਹਿੰਦਾ ਇੱਧਰ ਦੇਖ, ਇੱਧਰ ਝਾਕ, ਵੀਡੀਓ ਬਣੀ ਜਾਂਦੀ ਆ।
ਹਾਂਜੀ, ਜਿੱਦਾਂ ਆਪਣੇ ਵੱਲੋਂ ਸਾਰੇ ਜਣੇ ਭਰਾ ਆਪਣੇ ਵੱਲੋਂ ਤੁਹਾਨੂੰ ਪਤਾ ਹੀ ਆ ਵੀਰੇ, ਜਿੱਥੇ
ਆਪਣੇ ਵੱਲੋਂ ਭਰਾ, ਆਪਣੇ ਵੱਲੋਂ ਭਰਾ, ਬਿਨਾਂ ਕੁਝ ਪੱਲੇ ਪਿਆ ਉਸਤਾਦ। ਇੱਕ ਦਸਤਾਨਾ ਕਿੱਥੇ ਆ ਭਰਾਵਾ?
ਬਹਿਣਾ ਹੀ ਹੈ ਤੇ ਆਪਣੇ ਵੱਲੋਂ ਸਾਰੇ ਜਣੇ ਤੁਹਾਨੂੰ ਪਤਾ ਤਾਂ ਹੀ ਹੈ, ਕਈ ਗਲਤ ਤੇ ਵੀਰੇ comment ਕਰਨ ਵਾਲੇ ਆ ਤੇ ਗਲਤ ਪਾਉ-
ਹੱਥਾਂ ਨੂੰ ਕਿਉਂ ਹਿਲਾਈ ਜਾਨਾ ਉਸਤਾਦ? ਅਰੇ ਕਹਿਣਾ ਕਿਆ ਚਾਹਤੇ ਹੋ?
ਹਾਏ ਹਾਏ, ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਵੀ ਦਿੰਦੀ, ਤੇਰਾ ਕੀ ਕਰਾਂ?
ਪਤੰਦਰ ਕੂਣੀਆਂ ਤੇ ਵੀ ਲਾਈ ਬੈਠਾ ਵਾ। ਮੈਨੂੰ ਲੱਗਿਆ ਕਿਤੇ ਸ਼ਿਵਜੀ ਬਣਿਆ ਵਾ। ਵੀਰੇ, ਆਪਾਂ ਪੱਕੇ ਰੰਗ ਦੇ, ਇੰਨੀ ਛੇਤੀ ਚਿੱਟੇ ਨਹੀਂ ਹੁੰਦੇ।
ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਵੀ ਦਿੰਦੀ, ਤੇਰਾ ਕੀ ਕਰਾਂ?
ਪਤੰਦਰ ਕੰਧ ਵਾਲੀ ਕਲੀ ਲਾਈ ਫਿਰਦਾ ਵਾ। ਨਾਰਾਇਣ ਨਾਰਾਇਣ। ਉਹ ਭਰਾਵਾ, ਤੈਨੂੰ ਕਿਹੜਾ ਨਿੰਦ ਗਿਆ ਜ਼ਾਲਮਾ?
ਆਉਣ ਦੀ ਕਿਰਪਾਲਤਾ ਕਰਨੀ ਮੰਮਾ ਜੀ, ਨਾਲ ਭੂਆ ਫਿੰਗਰ ਨੂੰ ਵੀ ਤੇ ਮੇਰੀ ਬੇਨਤੀ।
ਭੂਆ ਫਿੰਗਰ, ਚਾਚਾ ਅੰਗੂਠਾ, ਮਾਸੀ ਉਂਗਲ, ਆਉਣ ਵਾਲੀ ਦੀ ਕਿਰਪਾਲਤਾ ਨਾ ਕਰਨੀ। ਆਉਣ ਦੀ ਕੋਸ਼ਿਸ਼ ਕਰਨੀ ਕਿ ਨਾ ਆਉਣ ਦੀ ਭਰਾਵਾ? ਭੈਣ ਦਿਆ ਯਾਰਾ, ਬੋਲਣ ਕੀ ਡਿਆ ਤੂੰ ਤਾਂ।
ਜੀ ਸਾਰਿਆਂ ਨੂੰ ਵੀਡੀਓ ਮੇਰੇ ਰਿਸ਼ਤੇਦਾਰਾਂ ਰਿਸ਼ਤੇਦਾਰਾਂ ਕੋਲੋਂ ਪਹੁੰਚਾ ਦਿਓ। ਹਾਂ,
ਨੱਕ ਦੁਨਾਲੀ ਰਫਲ ਵਰਗਾ। ਹਾਂ, ਪਹੁੰਚ ਗਈ ਵੀਡੀਓ ਤੇਰੇ ਰਿਸ਼ਤੇਦਾਰਾਂ ਤੱਕ, ਕਹਿੰਦੇ ਹੁਣ ਨਹੀਂ ਆਉਂਦੇ।
ਹੋਣੀ ਤੇ ਭੂਆ ਫਿੰਗਰ ਹੋਣੀ, ਮੋਪੇ ਹੋਣੀ, ਸਾਰੇ ਕੱਲ ਨੂੰ ਪਿੰਡ ਨਾਲ
ਪਿੰਡ ਨਾ ਆਉਣ ਦੀ ਕਿਰਪਾਲਤਾ ਕਰੋ। ਭੂਆ ਦਾ ਨਾਂ ਅੰਗਰੇਜ਼ੀ 'ਚ ਰੱਖਿਆ ਇਹਨੇ ਤਾਂ।
ਹੈਲੋ, ਹਾਂਜੀ ਮੁਕੇਸ਼ ਅੰਬਾਨੀ ਜੀ, ਹਾਂਜੀ ਸਭ ਵਧੀਆ, ਤੁਸੀਂ ਸੁਣਾਓ? ਹਾਂਜੀ, ਉਹਨੇ ਮੈਂ ਖੇਤਾਂ ਵੱਲ ਆਇਆ।
ਹੈ ਛੋਕਰੀ ਹਵਾ ਕੀ ਕਰਦਾ ਵਾ? ਭੋਰਨ ਵਾਲੇ ਭੋਰ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ।
ਜੀ, ਕਣਕ ਰਾਏ ਦੀ ਹੈਗੇ ਨੇ ਇਸ ਵਾਰ। ਹਾਂਜੀ, ਤੇ ਦੇਖਣ ਆਇਆ ਸੀਗਾ। ਉਹ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਸੂਈ ਦੇ ਨੱਕੇ ਨਾਲੋਂ ਵੀ ਬਰੀਕ ਕਰਕੇ ਭੋਰੀ ਆ। ਮੁਕੇਸ਼ ਅੰਬਾਨੀ ਦਾ ਸੱਜਰਾ ਸਾਲਾ।
ਹਾਂਜੀ, ਪੈਂਤੀ ਬੋਰੀ ਕਣਕ ਤੁਹਾਡੇ ਘਰ ਪਹੁੰਚਾ ਦਾਂਗੇ ਆਪਾਂ। ਆਹ ਵੀ ਕੋਈ ਕਹਿਣ ਵਾਲੀ ਗੱਲ ਆ? ਤੁਸੀਂ ਸਾਡੇ ਖਾਸ ਬੰਦੇ ਹੋ ਆਪਾਂ।
ਮੁਕੇਸ਼ ਅੰਬਾਨੀ ਨੂੰ ਫੋਨ ਕਰਕੇ ਕਹਿ ਨਿੱਕਾ ਜਿਹਾ ਟੱਚ ਫੋਨ ਲੈ ਦੇ। ਮੁਕੇਸ਼ ਨੂੰ ਬੋਲ ਇੱਕ ਪੱਗ ਵੀ ਮੰਗਵਾ ਦੇ ਭਰਾਵਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ comment ਦੇ ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਆ, ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਤੇ ਨਾਲੇ ਇੱਕ ਹੋਰ ਗੱਲ, ਇਹ ਵੀਡੀਓ ਸਿਰਫ ਮਨੋਰੰਜਨ ਲਈ ਹੁੰਦੀ ਆ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਹੁੰਦੀ, ਇਸ ਲਈ ਇਸ ਵੀਡੀਓ ਨੂੰ ਹਾਸੇ ਵਿੱਚ ਹੀ ਲਿੱਤਾ ਜਾਵੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.